ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਦਾ ਹਰੇਕ ਅਪਡੇਟ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ ਤੇ ਸਭ ਤੋਂ ਪਹਿਲਾਂ ਦੇਖਣ ਲਈ ਮਿਲਦਾ ਵਾ, ਠੀਕ ਹੈ ਜੀ। ਕਿਸ ਤਰ੍ਹਾਂ ਦੀ ਮਰਜ਼ੀ ਜੋਬ, ਚਾਹੇ ਕੰਟਰੈਕਟ ਬੇਸਿਸ ਹੋਵੇ, ਚਾਹੇ ਹੁਣ ਰੈਗੂਲਰ ਬੇਸਿਸ ਤੇ, ਪੰਜਾਬ ਦੇ ਹਰ ਇੱਕ ਜੋਬ ਦਾ ਅਪਡੇਟ ਜਾਣਨ ਲਈ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ, ਤਾਂ ਜੋ ਕਿ ਟਾਈਮ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਲੈ ਕੇ ਚੱਲਦੇ ਆ ਵੀਡੀਓ ਤੇ। ਪੰਜਾਬੀ ਯੂਨੀਵਰਸਿਟੀ ਕਾਲਜ ਦੇ ਵਿੱਚ ਭਰਤੀ ਆਈ ਹੈ, ਦੋ ਨੋਟੀਫਿਕੇਸ਼ਨ ਹੋਏ ਨੇ ਆਊਟ। ਸਿੱਧੀ ਭਰਤੀ ਹੈ ਜੀ, ਸੈਲਰੀ 30,000 ਪਲੱਸ ਦਿੱਤੀ ਜਾਊਗੀ। ਮੁੰਡੇ ਕੁੜੀ ਦੋਨੇ ਕਰ ਸਕਦੇ ਨੇ ਅਪਲਾਈ। ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ, ਡਾਇਰੈਕਟ ਜੁਆਇਨਿੰਗ। ਕਿਵੇਂ ਭਰਨਾ, ਕੀ ਪ੍ਰੋਸੈਸ ਹੈ, ਕਿੱਥੇ ਭਰਤੀ ਆਈ ਹੈ, ਸਾਰਾ ਕੁਝ ਤੁਹਾਨੂੰ ਸਟੈਪ ਬਾਏ ਸਟੈਪ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਜੋ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਜਾਣਨ ਲਈ ਵੀ ਆਪਣੇ ਚੈਨਲ ਨਾਲ ਜੁੜੇ ਰਿਹਾ ਕਰੋ। ਲੈ ਕੇ ਚੱਲਦੇ ਆ ਇਹਨਾਂ ਦੇ ਨੋਟੀਫਿਕੇਸ਼ਨ ਤੇ। ਪਹਿਲਾ ਨੋਟੀਫਿਕੇਸ਼ਨ, ਦੋ ਨੋਟੀਫਿਕੇਸ਼ਨ ਦੱਸਿਆ ਜਿਵੇਂ ਕਿ ਆਊਟ ਹੋਏ ਨੇ। ਹਾਇਰ ਐਜੂਕੇਸ਼ਨ ਇੰਸਟੀਚਿਊਟ, ਠੀਕ ਹੈ ਜੀ, ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ। ਕਿੱਥੇ ਪੋਸਟ ਆਈਆਂ ਨੇ ਜੀ? ਫਰੀਦਕੋਟ ਪੋਸਟ ਆਈਆਂ। Walk in interview. Walk in interview ਦਾ ਮਤਲਬ ਸਿੱਧਾ ਇੰਟਰਵਿਊ ਹੈ ਜੀ, ਕੋਈ ਇਹਦਾ ਹੋਰ ਪ੍ਰੋਸੈਸ ਜੋ ਕਿ ਨਹੀਂ ਹੋਵੇਗਾ, ਠੀਕ ਹੈ ਜੀ। ਸਾਨੂੰ ਲੈ ਕੇ ਚੱਲਦੇ ਇਹਨਾਂ ਦੀ ਹੁਣ ਮੇਨ ਗੱਲ ਤੇ। ਇਹਨਾਂ ਬੋਲਿਆ ਕਾਲਜ ਦੇ ਵਿੱਦਿਅਕ ਯੋਗਤਾ ਸੈਸ਼ਨ 25 ਅਤੇ 26। ਇਹਨਾਂ ਨੇ ਇੱਕ ਸਾਲ ਦੀ ਗੱਲ ਕਰੀ ਹੈ। ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਜਦੋਂ ਇੱਕ ਵਾਰੀ ਬੰਦੇ ਸਿਲੈਕਸ਼ਨ ਹੋ ਗਈ, ਉਹਨੂੰ ਉਸ ਤੋਂ ਬਾਅਦ ਕੋਈ ਨਹੀਂ ਕੱਢ ਸਕਦਾ ਉੱਥੋਂ। ਪੁਰਾਣੇ ਸੈਲਫ ਫਾਈਨੈਂਸ ਕੋਰਸ ਲਈ ਨਿਰੋਲ ਕੰਟਰੈਕਟ ਆਧਾਰ ਤੇ, ਕਾਹਦੇ ਆਧਾਰ ਤੇ ਕਿਹਾ? ਕੰਟਰੈਕਟ ਆਧਾਰ ਤੇ HIES ਦੇ ਅਧੀਨ, ਇਹਨਾਂ ਦੀ ਕੋਈ ਸੰਸਥਾ ਬਣੀ ਹੋਈ ਹੈ HEIS, ਠੀਕ ਹੈ, ਉਹਦੇ ਅਧੀਨ ਰੱਖੇ ਜਾਣਗੇ। ਪਹਿਲੀ ਪੋਸਟ ਜੋ ਕਿ ਕੋਰਸ ਤੇ ਵਿਸ਼ਿਆਂ ਦੇ ਨਾਮ ਨੇ, ਠੀਕ ਹੈ, BBA ਵਾਲਿਆਂ ਨੂੰ ਪੜ੍ਹਾਉਣਾ ਪਊਗਾ ਹੋਸਪਿਟਲ ਮੈਨੇਜਮੈਂਟ ਦੇ ਬੱਚਿਆਂ ਨੂੰ। ਵੈਕੈਂਸੀਜ਼ ਕਿੰਨੀਆਂ ਨੇ? ਇੱਕ। ਸੈਕਿੰਡ ਵੈਕੈਂਸੀ BA ਬੱਚਿਆਂ ਨੂੰ ਪੜ੍ਹਾਉਣਾ ਪਊਗਾ ਡਿਜੀਟਲ ਮੀਡੀਆ the and designing ਵਾਲਿਆਂ ਨੂੰ। ਪੋਸਟ ਇਹਦੀ ਵੀ ਇੱਕ ਹੈ। ਹੁਣ ਗੱਲ ਕਰਦੇ ਹਾਂ ਯੋਗਤਾ ਦੀ। ਕਾਹਦੀ ਜੀ ਯੋਗਤਾ ਤੁਹਾਨੂੰ ਚਾਹੀਦੀ ਕੀ ਹੈ? MBA, MSc hospital management ਦੇ ਵਿੱਚ ਜਾਂ MBA, ਠੀਕ ਹੈ, applied management and with specialist course ਵਿੱਚ UGC qualify ਹੋਵੇ, ਸਭ ਤੋਂ ਬੈਸਟ ਹੈ, ਠੀਕ ਹੈ ਜੀ, ਜਾਂ PhD ਵਗੈਰਾ ਹੋਵੇ, ਉਹਨੂੰ ਪਹਿਲ ਦਿੱਤੀ ਜਾਊਗੀ। ਨੈਕਸਟ MA MSc ਮੰਗੀ ਹੈ ਇਹਨਾਂ ਨੇ, ਉਹੀ ਨੈਟ ਤੇ PhD ਨੂੰ ਪਹਿਲ ਦਿੱਤੀ ਜਾਊਗੀ। ਜੇ ਨੈਟ PhD ਵਾਲਾ ਕੈਂਡੀਡੇਟ ਨਹੀਂ ਆਉਂਦਾ ਤਾਂ ਅਨਦਰ MA ਜਾਂ MSc ਨੂੰ ਪਹਿਲ ਦਿੱਤੀ ਜਾਊਗੀ। ਵਾਕ ਇਨ ਇੰਟਰਵਿਊ ਮਤਲਬ ਕਿ ਸਿੱਧਾ ਇੰਟਰਵਿਊ ਹੈ, ਕੋਈ ਫਾਰਮ ਨਹੀਂ ਭਰਨਾ, ਕੁਛ ਹੋਰ ਨਹੀਂ ਕਰਨਾ। ਕਿੱਦੇ ਇੰਟਰਵਿਊ? 15/9/2025 ਨੂੰ ਦਿਨ ਸਵੇਰੇ, ਠੀਕ ਹੈ, 10 ਵਜੇ ਪ੍ਰਿੰਸੀਪਲ ਦਫ਼ਤਰ ਵਿਖੇ ਹੋਵੇਗਾ। ਕਿੱਥੇ ਹੋਵੇਗਾ ਪ੍ਰਿੰਸੀਪਲ ਦਫ਼ਤਰ? ਕਿੱਥੇ ਜੀ? ਬਰਜਿੰਦਰਾ ਕਾਲਜ ਫਰੀਦਕੋਟ ਵਾਲੇ, ਠੀਕ ਹੈ ਜੀ, ਉੱਥੇ ਪ੍ਰਿੰਸੀਪਲ ਦਫ਼ਤਰ ਦੇ ਵਿੱਚ ਹੋਵੇਗਾ। ਹੁਣ ਤੁਸੀਂ ਜ਼ਰੂਰੀ ਨੋਟ ਜਿਹੜਾ ਦਿੱਤਾ ਸਪੈਸ਼ਲ, ਉਹ ਦੇਖ ਲਓ। ਉਮੀਦਵਾਰ ਇੰਟਰਵਿਊ ਲਈ ਅਰਜ਼ੀ ਸਮੇਤ ਅਸਲੀ ਸਰਟੀਫਿਕੇਟ, ਸਾਰੇ ਅਸਲੀ ਡਾਕੂਮੈਂਟ ਲੈ ਕੇ ਆਉਣੇ ਆ, ਠੀਕ ਹੈ। ਫੋਟੋ ਕਾਪੀਆਂ ਅਤੇ ਫੋਟੋ ਕਾਪੀਆਂ ਜ਼ਰੂਰ ਲੈ ਕੇ ਆਉਣੇ ਤੇ ਫੋਟੋ ਲੈ ਕੇ ਆਉਣੀਆਂ ਨੇ। ਫੋਟੋ ਕਾਪੀਆਂ ਸਾਰੇ ਡਾਕੂਮੈਂਟ ਦੇ ਤੇ ਆਪਦੀਆਂ ਦੋ ਫੋਟੋਆਂ, ਕਿਸੇ ਨੂੰ ਵੀ ਰੈਗੂਲਰ ਹੋਣ ਦਾ ਦਾਅਵਾ, ਇਹਨਾਂ ਨੇ ਪਹਿਲੀ ਦੱਸਿਆ ਤੋਂ ਰੈਗੂਲਰ ਹੋਣ ਦਾ ਦਾਅਵਾ ਕੋਈ ਵੀ ਬੰਦਾ ਨਹੀਂ ਕਰ ਸਕਦਾ। ਪੋਸਟਾਂ ਦੀ ਗਿਣਤੀ ਮੌਕੇ ਤੇ ਵਧਾਈ ਘਟਾਈ ਜਾ ਸਕਦੀ ਹੈ, ਇਸ ਨੂੰ ਰੱਦ ਵੀ ਕੀਤਾ ਜਾ ਸਕਦਾ ਵਾ, ਠੀਕ ਹੈ ਜੀ। ਇਸ ਲਈ ਆਪਾਂ ਕੋਈ ਉਹ ਨਹੀਂ ਕਰ ਸਕਦੇ। ਬਾਕੀ ਮੇਨ ਗੱਲ ਇਹ ਕਿ ਜਦੋਂ ਬੰਦਾ ਇੱਕ ਸਿਲੈਕਸ਼ਨ ਹੋ ਗਈ, ਸਰਕਾਰੀ ਕਾਲਜ 'ਚ ਕੋਈ ਕੱਢਦਾ ਹੀ ਨਹੀਂ ਹੁੰਦਾ। ਹੁਣ ਤੁਹਾਨੂੰ ਸੈਲਰੀ ਤੁਹਾਨੂੰ ਦੱਸਿਆ ਕਿ 30,000 ਪਲੱਸ ਸੈਲਰੀ ਹੋਊਗੀ। ਉਮਰ ਹੱਦ ਜਿਹੜੀ ਹੈਗੀ ਨਾ 18 ਤੋਂ ਲੈ ਕੇ 55 ਸਾਲ, ਠੀਕ ਹੈ। ਦੂਜਾ ਨੋਟੀਫਿਕੇਸ਼ਨ ਲੈ ਕੇ ਚੱਲਦੇ ਆ, ਸਰਕਾਰੀ ਰਜਿੰਦਰਾ ਕਾਲਜ ਫਰੀਦਕੋਟ, ਵਾਕ ਇਨ ਇੰਟਰਵਿਊ। ਇਹਦਾ ਵੀ ਕੀ ਹੈ? ਡਾਇਰੈਕਟ ਇੰਟਰਵਿਊ ਹੈ, ਠੀਕ ਹੈ ਜੀ। ਸੈਸ਼ਨ 25-26 ਲਈ ਤੁਹਾਨੂੰ ਦੱਸਿਆ ਜਿਵੇਂ ਸਾਲ ਵਾਸਤੇ ਰੱਖਣਾ ਵਾ, ਠੀਕ ਹੈ ਜੀ। ਵਿਜ਼ਿਟਿੰਗ ਰਿਸੋਰਸ ਫੈਕਲਟੀ, ਠੀਕ ਹੈ, ਰਿਟਾਇਰਡ, ਇਹਨਾਂ ਰਿਟਾਇਰਡ ਦੇ ਅਸਾਮੀਆਂ ਕਿਹਾ ਮਿਊਜ਼ਿਕ ਵੋਕਲ ਦੀਆਂ। ਕਾਹਦੀਆਂ ਅਸਾਮੀਆਂ ਨੇ ਜੀ? ਮਿਊਜ਼ਿਕ ਵੋਕਲ। ਅਸਾਮੀਆਂ ਕਿੰਨੀਆਂ ਨੇ? ਅਸਾਮੀਆਂ ਨੇ ਤਿੰਨ। ਅਸਾਮੀਆਂ ਦੀ ਵਾਕ ਇਨ ਇੰਟਰਵਿਊ ਮਿਤੀ 15/9/2025। ਕਿੱਦੇ ਹੈ ਜੀ ਇੰਟਰਵਿਊ? 15/9/2025, ਠੀਕ ਹੈ ਜੀ। ਇਸ ਦਿਨ ਤੁਹਾਡਾ ਇੰਟਰਵਿਊ ਲਈ ਡੇਟ ਹੈ, ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਣਾ। ਕੋਈ ਡਾਕੂਮੈਂਟ ਪਰ ਸਾਰੇ ਇਸ ਦਿਨ ਹੀ ਲੈ ਕੇ ਜਾਣੇ ਨੇ। ਸਵੇਰੇ 11 ਵਜੇ ਨਾਮ ਲਿਖਤ ਹਸਤਾਖਰ ਦੇ ਦਫ਼ਤਰ ਵਿਖੇ ਹੋਵੇਗੀ, ਠੀਕ ਹੈ ਜੀ। ਇਹਨਾਂ ਦਫ਼ਤਰ ਵਿੱਚ ਹੋਊਗੀ। ਬਾਕੀ ਸ਼ਰਤਾਂ ਮੌਕੇ ਤੇ ਦੱਸੀਆਂ ਜਾਣਗੀਆਂ। ਜਿਹੜੀ ਇਹਨੇ ਸੈਲਰੀ ਕਿਹਾ, ਹੋਰ ਕੁਝ ਕਿਹਾ, ਮੌਕੇ ਤੇ ਸ਼ਰਤ ਦੱਸਣਗੇ, ਠੀਕ ਹੈ ਜੀ। ਇੰਟਰਵਿਊ 'ਚ ਹਾਜ਼ਰ ਹੋਣ ਲਈ ਕੋਈ ਟੀਏਡੀਏ ਜੋ ਕਿ ਨਹੀਂ ਦਿੱਤਾ ਜਾਊਗਾ। ਅਸਾਮੀਆਂ ਦੀ ਗਿਣਤੀ ਮੌਕੇ ਤੇ ਘਟਾ ਵੀ ਸਕਦੇ ਨੇ ਤੇ ਵਧਾ ਵੀ ਸਕਦੇ ਨੇ, ਠੀਕ ਹੈ ਜੀ। ਇੰਟਰਵਿਊ ਨੂੰ ਰੱਦ ਕਰਨ ਦਾ ਵੀ ਉਹਨਾਂ ਕੋਲ ਪੂਰਾ ਪੂਰਾ ਹੱਕ ਹੋਊਗਾ। ਨੋਟ: ਉਮੀਦਵਾਰ ਕੋਲੇ UGC ਦੇ ਅਕੋਰਡਿੰਗ ਕੁਆਲੀਫਿਕੇਸ਼ਨ ਹੋਵੇ, ਮਤਲਬ ਕਿ ਇਹਨੇ ਕਿਹਾ ਕਿ ਨੈਟ ਵਗੈਰਾ ਬੰਦੇ ਕੋਲੇ ਹੋਵੇ ਤਾਂ ਸਭ ਤੋਂ ਬੈਸਟ ਹੈ। ਇਹਨਾਂ ਨੇ ਦੱਸਿਆ ਕਿ ਜਿਹੜੇ ਅਸਾਮੀਆਂ ਨੇ ਬਿਲਕੁਲ ਆਰਜੀ ਨੇ ਤੇ ਉਮਰ ਹੱਦ ਵੱਧ ਤੋਂ ਵੱਧ 70 ਸਾਲ ਹੋਊਗੀ, ਠੀਕ ਹੈ ਜੀ। ਉਮਰ ਹੱਦ ਇਹਨੇ ਵੱਧ ਤੋਂ 70 ਸਾਲ ਮੰਗੀ ਹੈ, ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ। ਇਹ ਰਿਟਾਇਰਡ ਵਾਸਤੇ ਨੇ ਓਨਲੀ, ਇਹਨਾਂ ਨੇ ਹੋਰ ਕੋਈ ਮੈਂਸ਼ਨ ਨਹੀਂ ਕੀਤਾ, ਓਨਲੀ ਰਿਟਾਇਰਡ ਦਾ ਹੀ ਜੋ ਕਿ ਮੈਂਸ਼ਨ ਕੀਤਾ ਗਾ। ਹੁਣ ਮੇਨ ਗੱਲ ਤੇ ਚੱਲਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਟੀਚਰ ਦੀ ਵੈਕੈਂਸੀਜ਼ ਆ ਰਹੀਆਂ ਨੇ, Specialist for Punjabi Master Cadre। ਆਪਣੇ ਵੀਡੀਓ ਡਿਸਕ੍ਰਿਪਸ਼ਨ ਲਿੰਕ ਦਿੱਤਾ ਹੈ ਵੀਡੀਓ ਦਾ, ਠੀਕ ਹੈ। ਆਪਣੇ 25 26 ਵੀਡੀਓ ਆ ਚੁੱਕੀਆਂ ਨੇ, ਠੀਕ ਹੈ। ਆਪਣੇ ਹੋਰ ਸਾਰਾ ਪ੍ਰੋਪਰ ਆਪਾਂ ਪੇਪਰ ਆਉਣ ਤੋਂ ਪਹਿਲਾਂ ਪੂਰਾ ਸਿਲੇਬਸ ਕੰਪਲੀਟ ਕਰਵਾਵਾਂਗੇ, ਠੀਕ ਹੈ। ਇੰਨੀ ਜਿਹੜੀ ਹਾਈ ਲੈਵਲ ਤਿਆਰੀ ਅਸੀਂ ਕਰਾ ਰਹੇ ਹਾਂ, ਉਹ ਜਿਹੜੀ ਤਿਆਰੀ ਕੀ ਪੇਡ ਚੈਨਲ ਕਰਾਉਂਦੇ ਨੇ। ਇੰਨੀ ਹਾਈ ਲੈਵਲ ਤਿਆਰੀ ਪੇਡ ਚੈਨਲ ਕਰਾਉਂਦੇ ਜਿੰਨੀ ਆਪਾਂ ਕਰਾ ਰਹੇ ਹਾਂ। ਹਰ ਤਰ੍ਹਾਂ ਦੀ ਆਪਾਂ ਬੁੱਕਸ ਲੈ ਕੇ ਉਹ ਤੋਂ ਰਿਟਨ ਨੋਟਸ ਬਣਾ ਕੇ ਫਿਰ ਆਪਾਂ ਤਿਆਰੀ ਕਰਵਾ ਰਹੇ ਹਾਂ। ਤੁਸੀਂ ਮੇਰੇ ਕਹਿਣ 'ਤੇ ਕੋਈ ਜ਼ਰੂਰ ਵਿਜ਼ਿਟ ਕਰੋ, ਠੀਕ ਹੈ। ਜੇ ਤੁਹਾਨੂੰ ਵੀਡੀਓ ਵਧੀਆ ਨਾ ਲੱਗੀ, ਜੇ ਆਪਣਾ ਕੰਟੈਂਟ ਵਧੀਆ ਨਾ ਲੱਗਾ ਤਾਂ ਛੱਡ ਕੇ ਜਾ ਸਕਦੇ ਹੋ, ਪਰ ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਵਿਜ਼ਿਟ ਕਰੋ, ਠੀਕ ਹੈ ਜੀ। ਤੇ ਸਾਡੇ ਅਪਡੇਟਸ ਨੂੰ ਵਧੀਆ ਲੱਗਦੇ ਨੇ ਇਸ ਤਰ੍ਹਾਂ ਦੇ, ਹੋਰ ਜ਼ਰੂਰਤਮੰਦ ਬੰਦਿਆਂ ਨੂੰ ਸੈਂਡ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਨੈਕਸਟ ਅਪਡੇਟ ਨਾਲ। Thank you.